Moga ਚ ਇੱਕ ਵਾਰ ਫਿਰ ਹੋਇਆ ਐਨ-ਕਾਊਂਟਰ। Moga ਸੀਆਈਏ ਸਟਾਫ ਅਤੇ ਏ ਕੈਟਾਗਰੀ ਦੇ ਗੈਂਗਸਟਰ ਵਿਚਕਾਰ ਹੋਈ ਮੁੱਠਭੇੜ। ਸੀਆਈਏ ਸਟਾਫ ਦੇ ਮੁਲਾਜ਼ਮਾਂ ਵਿਚਕਾਰ ਹੋਈ ਫਾਇਰਿੰਗ ਵਿੱਚ ਏ ਕੈਟਾਗਰੀ ਦੇ ਗੈਂਗਸਟਰ ਗੁਰਦੀਪ ਸਿੰਘ ਹੋਇਆ ਜ਼ਖਮੀ। ਦੱਸ ਦਈਏ ਕਿ ਬੀਤੇ ਦਿਨ ਸੀਆਈਏ ਸਟਾਫ ਨੇ ਇਸ ਗੈਂਗਸਟਰ ਨੂੰ 400 ਗ੍ਰਾਮ ਹੈਰੋਇਨ ਸਮੇਤ BMW ਗੱਡੀ ਸਮੇਤ ਉਸ ਦੇ ਸਾਥੀ ਨਾਲ ਕੀਤਾ ਸੀ ਗ੍ਰਿਫਤਾਰ। ਅੱਜ ਜਦ ਸੀਆਈਏ ਸਟਾਫ ਵੱਲੋਂ ਅਸਲੇ ਦੀ ਰਿਕਵਰੀ ਲਈ ਇਸ ਨੂੰ ਲੈ ਕੇ ਜਾਇਆ ਜਾ ਰਿਹਾ ਸੀ ਤਾਂ ਇਸ ਨੇ ਸੀਆਈਏ ਸਟਾਫ ਦੇ ਮੁਲਾਜ਼ਮਾਂ ਤੇ ਕੀਤੀ ਫਾਇਰਿੰਗ। ਜਵਾਬੀ ਫਾਇਰਿੰਗ ਵਿੱਚ ਏ ਕੈਟਾਗਰੀ ਦਾ ਇਹ ਗੈਂਗਸਟਰ ਜ਼ਖਮੀ ਹੋ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਖਬਰ।
ਇਹ ਅੱਜ ਸੀਆਈਏ ਟੀਮ ਗੁਰਦੀਪ ਸਿੰਘ ਮੰਨਾ, ਜੋ ਇੱਕ ਏ ਕੈਟਾਗਰੀ ਦਾ ਗੈਂਗਸਟਰ ਹੈਗਾ, ਇਸ ਨੂੰ ਅਸੀਂ ਪਰਸੋਂ 400 ਗ੍ਰਾਮ ਹੈਰੋਇਨ, ਇੱਕ BMW ਕਾਰ, ਇੱਕ ਪਿਸਟਲ ਨਾਲ ਪਕੜਿਆ ਗਿਆ ਸੀ। ਇਹਦੇ ਨਾਲ ਇੱਕ ਹੋਰ ਜਿਹੜਾ ਚੂੜ ਚੱਕ ਦਾ ਹੀ ਰਹਿਣ ਵਾਲਾ ਹੈਗਾ ਸੀ ਅਕਿਊਜ਼ਡ, ਉਹ ਵੀ ਅਰੈਸਟ ਕੀਤਾ ਗਿਆ ਸੀ। ਇਸ ਨੂੰ ਅੱਜ ਅਸੀਂ ਰਿਮਾਂਡ ਲੈ ਕੇ ਇਸੇ ਫਰਦਰ ਅਸੀਂ ਜਿਹੜੀ ਬਰਾਮਦਗੀ ਕਰਨ ਲਈ ਲੈ ਕੇ ਆਏ ਸੀ। ਇੱਕ ਜਿਹੜਾ ਨੇ ਪਿਸਟਲ ਜਿਹੜਾ ਹੈਗਾ ਸੀ, ਜੋ ਇਹਨੇ ਪੁੱਛਗਿੱਛ ਦੱਸਿਆ ਕਿ ਇੱਥੇ ਅਸੀਂ ਲੁਕੋਇਆ ਹੋਇਆ ਹੈਗਾ, ਜਿਹੜਾ ਇਹ ਸਪੋਟ ਹੈਗਾ, ਇਹ ਇਹਨੂੰ ਇਹ ਨਸ਼ਾ ਵੇਚਣ ਲਈ ਇਹ ਵਰਤਦੇ ਸੀ ਇਹ ਵਾਲੇ ਸਪੋਟ ਨੂੰ, ਤੇ ਇਹ ਸਾਰੇ ਜਿਹੜੇ ਹੈਗੇ ਇਹਨੂੰ ਜਾਣਕਾਰ ਇਹ ਏਰੀਏ ਦੇ ਹੈਗੇ ਸੀ। ਇਸ ਨੂੰ ਜਦੋਂ ਫਰਦਰ ਸਾਡੀ ਪੁਲਿਸ ਟੀਮ ਲੈ ਕੇ ਆਈ ਇੱਥੇ ਗੱਡੀ 'ਚ, ਤੇ ਮੀਂਹ ਬਾਰਿਸ਼ ਹੋ ਰਹੀ ਸੀ, ਬਾਰਿਸ਼ ਦਾ ਫਾਇਦਾ ਚੱਕ ਕੇ ਇਹ ਇੱਧਰ ਨੀਵੀਂ ਜਗ੍ਹਾ ਤੇ ਭੱਜਣ ਲੱਗਿਆ ਤੇ ਜਿੱਥੇ ਇਹਨੇ ਪਿਸਟਲ ਲੁਕੋਇਆ ਹੋਇਆ ਸੀ ਉੱਥੋਂ ਇੱਥੇ ਪਿਸਟਲ ਚੱਕ ਕੇ ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਦੋ। ਜਵਾਬੀ 'ਚ ਪੁਲਿਸ ਪਾਰਟੀ ਵੱਲੋਂ ਵੀ ਫਾਇਰ ਕੀਤੇ ਗਏ, ਜੋ ਇੱਕ ਫਾਇਰ ਉਹਦੀ ਲੱਤ 'ਚ ਲੱਗਿਆ ਤੇ ਉਸ ਨੂੰ ਅਸੀਂ ਜੋ ਹੈਗਾ ਉੱਥੇ ਹੀ ਐਪਰੀਹੈਂਡ ਕਰਕੇ ਉਸ ਨੂੰ ਫਰਦਰ ਅਸੀਂ ਸਿਵਲ ਹਸਪੀਟਲ 'ਚ ਉਹਦੀ ਜੋ ਮੁੱਢਲੀ ਜਿਹੜੀ ਹੈ ਮੈਡੀਕਲ ਸਹਾਇਤਾ ਉਹਨੂੰ ਦਵਾਉਣ ਲਈ ਉੱਥੇ ਐਡਮਿਟ ਕਰਾਇਆ ਗਿਆ ਹੈ।
ਸਰ, ਦੱਸਿਆ ਵੀ ਜਾ ਰਿਹਾ ਜੀ, ਐਸਐਸਪੀ ਸਾਹਿਬ ਨੇ ਦੱਸਿਆ ਕੱਲ ਕਿ 30 ਤੋਂ ਵੱਧ ਮੁਕੱਦਮੇ ਇਸ ਤੇ ਦਰਜ ਨੇ। ਸਰ, ਕਿਹੜੇ ਕਿਹੜੇ ਮੁਕੱਦਮੇ ਨੇ?
ਹਾਂ, ਇਹਦੇ 42 ਦੇ ਕਰੀਬ, ਇਹਦੇ ਫਰਦਰ 43 ਹੋ ਗਏ ਹੁਣ। ਇਹਦੇ ਜਿਹੜੇ ਆਹੀ ਆਪਣੇ ਹੀਨੀਅਸ ਕੇਸਸ ਤੇ ਐਨਡੀਪੀਐਸ ਦੇ ਤਹਿਤ ਇਹਦੇ ਉੱਪਰ ਪਰਚੇ ਰਜਿਸਟਰਡ ਨੇ। ਇਹ ਬਰਨਾਲਾ ਦਾ ਰਹਿਣ ਵਾਲਾ ਹੈਗਾ ਤੇ ਬਰਨਾਲਾ ਨੂੰ ਛੱਡ ਕੇ ਇੱਥੇ ਚੂੜ ਚੱਕ ਏਰੀਏ 'ਚ ਇਹ ਨਸ਼ੇ ਦੀ ਸਪਲਾਈ 'ਚ ਕੰਮ ਕਰਦਾ ਸੀ ਤੇ ਇਹ ਇਹਨਾਂ ਦਾ ਮੇਨ ਸਪੋਰਟ ਸੀ।
ਸਰ, ਕੋਈ ਪੁਲਿਸ ਮੁਲਾਜ਼ਮ ਤੇ ਕੈਜੂਅਲਟੀ ਸਰ?
ਪੁਲਿਸ ਪਾਰਟੀ ਦੀ ਸਾਡੀ ਬਚਤ ਰਹੀ ਹੈਗੀ ਆ, ਉਹਨਾਂ ਨੇ ਗੱਡੀ ਦੀ ਆੜ ਲੈ ਕੇ ਇੱਥੋਂ ਬਚਾਅ ਕੀਤਾ ਆਪਣਾ ਤੇ ਉਹਨਾਂ ਵੱਲੋਂ ਵੀ 5 ਫਾਇਰ ਕੀਤੇ ਗਏ ਤੇ ਉਸ ਵੱਲੋਂ 2 ਫਾਇਰ ਕੀਤੇ ਗਏ ਤੇ ਇੱਕ ਫਾਇਰ ਜਿਹੜਾ ਉਹਦੀ ਲੱਤ 'ਚ ਲੱਗਿਆ ਤੇ ਉਸ ਨੂੰ ਐਪਰੀਹੈਂਡ ਕੀਤਾ ਗਿਆ ਹੈ।
ਟੋਟਲ ਕ੍ਰਾਸ ਫਾਇਰਿੰਗ 7 ਹੋਈ ਸਰ?
ਹਾਂ, ਤਾਂ 6 ਤੋਂ 7 ਦੇ ਹੈਗੇ ਅਸੀਂ ਜੋ ਅਸੀਂ ਆਇਡੈਂਟੀਫਾਈ ਕੀਤੇ ਹੈਗੇ ਆ ਤੇ ਫੋਰੈਂਸਿਕ ਟੀਮ ਆ ਰਹੀ ਹੈਗੀ ਹੈ ਤੇ ਫਰਦਰ ਅਸੀਂ ਜਿਹੜੀ ਹੈਗੀ ਰਿਕਵਰੀ ਵਿਦ ਐਵੀਡੈਂਸ ਉਹ ਫੋਰੈਂਸਿਕ ਟੀਮ ਨਾਲ ਕਰਦੇ ਪਏ ਹਾਂ।
ਸਰ, ਕਹਿ ਸਕਦੇ ਹਾਂ ਸੀਆਈਏ ਸਟਾਫ ਵੱਲੋਂ ਮੁਸਤੈਦੀ ਦਿਖਾਈ ਗਈ ਹੈ, ਨਹੀਂ ਤਾਂ
ਬਿਲਕੁਲ ਦਿਖਾਈ ਗਈ ਹੈ ਸੀਆਈਏ ਸਟਾਫ ਵੱਲੋਂ ਬੜੀ ਬਹਾਦਰੀ ਨਾਲ ਇਹ ਜਿਹੜਾ ਇਹ ਕੈਟਾਗਰੀ ਗੈਂਗਸਟਰ ਸੀ, ਇਸ ਨੂੰ ਬਰਾਮਦਗੀ ਵੀ ਕੀਤੀ ਗਈ, ਕੱਲ੍ਹ ਪਕੜਿਆ ਵੀ ਗਿਆ ਤੇ ਅੱਜ ਉਸ ਨੂੰ ਜੋ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਬੜੀ ਬਹਾਦਰੀ ਨਾਲ ਇਸ ਨੂੰ ਦੁਬਾਰਾ ਪਕੜ ਕੇ ਇਸ ਨੂੰ ਸਲਾਖਾਂ ਦੇ ਪਿੱਛੇ।
ਸਰ, ਤੁਹਾਡੇ ਵੱਲੋਂ, ਡੀਐਸਪੀ ਡੀ ਸਾਹਿਬ ਵੱਲੋਂ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਲਗਾਤਾਰ ਜਿਹੜੀ ਹੈ ਐਨਕਾਊਂਟਰਸ ਹੋ ਰਹੇ ਨੇ, ਰਿਕਵਰੀਜ਼ ਹੋ ਰਹੀਆਂ ਨੇ ਸਰ।
ਹਾਂ, ਇਹ ਸਾਡੇ ਸੀਐਮ ਸਾਹਿਬ, ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਜਿਹੜੇ ਅਸੀਂ ਜਿਹੜੇ Moga ਪੁਲਿਸ, Moga ਡਿਸਟ੍ਰਿਕਟ ਨੂੰ ਨਸ਼ਾ ਮੁਕਤ ਕਰਨ ਲਈ ਵਚਨਬੱਧ ਹਾਂ ਤੇ ਅੱਗੇ ਵੀ ਫਰਦਰ ਅਸੀਂ ਕਾਰਵਾਈਆਂ ਕਰਾਂਗੇ ਤੇ ਸਾਡੀਆਂ ਜਿਹੜੀਆਂ ਰੇਡਸ ਨੇ, ਜਿਹੜੇ ਮੇਨ ਗੈਂਗਸਟਰ ਨੇ ਜਾਂ ਸਮਗਲਰ ਨੇ ਇੱਥੇ ਮੋਗੇ ਦੇ, ਉਹਨਾਂ ਦੇ ਅਰੈਸਟ ਕਰਕੇ ਅਸੀਂ ਉਹਨਾਂ ਨੂੰ ਰਿਕਵਰੀ ਕਰਾਂਗੇ।